ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਵੀ ਭਰਾ ਕੋਈ ਦੋ ਦੋ ਸਿੰਮ ਯੂਜ਼ ਕਰਦਾ, ਉਹਨਾਂ ਲਈ ਖੁਸ਼ਖਬਰੀ ਆ। ਜਾਂ ਦੋ ਜਾਂ ਆਪਣੇ ਘਰੇ ਛੋਟਾ ਫੋਨ ਆ ਕੀਪੈਡ ਵਾਲਾ, ਜਾਂ ਇਹਦੇ ਵਿੱਚ ਦੋ ਪੈਂਦੇ ਆ, ਹੈ ਨਾ। ਇੱਕ ਆਪਾਂ ਕਹਿ ਦਿੰਦੇ ਆਂਗੇ ਵੀ ਬੈਂਕ ਖਾਤੇ ਨਾਲ ਲਿੰਕ ਆਗਾ, ਇਸ ਲਈ ਚੱਲ ਰਿਹਾ, ਅਤੇ ਦੂਸਰਾ ਮੇਰਾ ਡਾਟੇ ਲਈ ਚੱਲ ਰਿਹਾ, ਆਪਾਂ ਨੈਟਵਰਕ ਵਰਤਣਾ। ਪਹਿਲਾਂ ਕੀ ਕਰਦੇ ਸੀਗੇ, ਟਰਾਈ ਹੈ ਜਿਹੜੀ ਆਪਣੇ ਇੰਡੀਆ ਟੈਲੀਕਾਮ ਕੰਪਨੀ ਆ, ਉਹਨੇ ਕਾਨੂੰਨ ਬਣਾ ਦਿੱਤਾ ਕਿ ਕੋਈ ਵੀ ਕੰਪਨੀ ਆ, ਚਾਹੇ ਜੀਓ ਹੈ, ਏਅਰਟੈਲ ਹੈ, ਆਈਡੀਆ, ਵੋਡਾਫੋਨ, ਜੋ ਵੀ ਆ, ਪਹਿਲਾਂ ਇਹ ਹਰ ਇੱਕ ਦੇ ਨਾਲ ਜਾਂ ਮਤਲਬ ਵੀ ਜਿਵੇਂ ਹੁਣ ਛੋਟਾ ਫੋਨ ਸੀ ਆਪਣਾ ਇਹ, ਇਹਦੇ ਵਿੱਚ ਵੀ ਜਿਹੜਾ ਸਿੰਮ ਪੈਂਦਾ ਉਹਦੇ ਨਾਲ ਵੀ ਆਪਾਂ ਨੂੰ 149 ਰੁਪਏ ਦੀ ਸੀ ਸ਼ਾਇਦ, ਉਹ 1 GB ਮਹੀਨੇ ਲਈ ਫ੍ਰੀ ਸੀਗਾ। ਅਤੇ ਜਿਹੜੇ ਦੂਸਰੇ ਸੀਗੇ ਆਪਣੇ ਵੱਡੇ, 179 ਦਾ ਰੀਚਾਰਜ ਸੀਗਾ ਔਰ ਮਹੀਨੇ ਦੇ 28 ਦਿਨਾਂ ਦਾ, ਉਹਦੇ ਵਿੱਚ 2 GB ਸੀਗਾ, ਇਸ ਤਰ੍ਹਾਂ ਸੀਗੇ। ਅਤੇ ਹੁਣ ਇਕੱਲਾ ਜੇ ਆਪਾਂ ਇਹਦੇ ਸੁਣਨ ਵਾਲਾ ਰੱਖ ਸਕਦੇ ਹਾਂ ਤਾਂ ਇਕੱਲਾ ਸੁਣਨ ਵਾਲਾ, ਜਿਵੇਂ ਪਹਿਲਾਂ ਆਪਾਂ ਛੋਟੇ ਰੀਚਾਰਜ ਰੱਖਦੇ ਹੁੰਦੇ ਸੀਗੇ, ਉਹ ਸੁਣਨ ਲਈ ਆਪਾਂ ਫੋਨ ਨੂੰ ਵਰਤਦੇ ਸੀ, ਵੈਲਿਡਿਟੀ ਵੱਧ ਹੁੰਦੀ ਸੀ। ਜੇ ਆਪਾਂ ਨੂੰ ਰੀਚਾਰਜ ਦੀ ਲੋੜ ਹੁੰਦੀ ਪੈਸਿਆਂ ਦੀ ਤਾਂ ਆਪਾਂ 10 ਰੁਪਏ ਵਾਲਾ ਵਾਊਚਰ ਪਾ ਲੈਂਦੇ ਸੀ, ਗੱਲ ਕਰ ਲੈਂਦੇ ਸੀ। ਉਸੇ ਤਰ੍ਹਾਂ ਹੀ ਹੁਣ ਇਹ ਕਾਨੂੰਨ ਬਣ ਗਿਆ, ਇਹਦੇ ਵਿੱਚ ਵੀ ਇਕੱਲਾ ਤੁਸੀਂ ਸੁਣਨ ਵਾਲਾ ਰੱਖ ਸਕਦੇ ਹੋਗੇ, ਜਿਹੜਾ ਤੁਹਾਡਾ ਬੈਂਕ ਖਾਤੇ ਨਾਲ ਲਿੰਕ ਹੈ ਉਹ ਰੱਖ ਸਕਦੇ ਹੋਗੇ। ਇਸ 'ਚ ਦੋ ਰੱਖ ਸਕਦੇ ਹੋਗੇ, ਇੱਕ ਇਕੱਲਾ ਤੁਸੀਂ ਸੁਣਨ ਵਾਸਤੇ ਵੀ ਰੱਖ ਸਕਦੇ ਹੋਗੇ ਬੈਂਕ ਖਾਤੇ ਨਾਲ ਲਿੰਕ ਵਾਲਾ, ਅਤੇ ਦੂਸਰਾ ਤੁਸੀਂ ਨੈਟਵਰਕ ਯੂਜ਼ ਕਰਨ ਵਾਲਾ ਵਰਤ ਸਕਦੇ ਹੋ, ਡਾਟੇ ਵਾਲਾ। ਨਹੀਂ, ਪਹਿਲਾਂ ਆਪਾਂ ਨੂੰ ਹਰ ਇੱਕ ਨਾਲ ਮਤਲਬ ਡਾਟਾ ਫ੍ਰੀ ਮਿਲਦਾ ਹੁੰਦਾ ਸੀ ਉਸ, ਚਾਹੇ 2 GB ਲਾ ਲਓ। ਜੇ ਆਪਾਂ 149 ਵਾਲਾ ਕਰਾਉਂਦੇ ਸੀ ਤਾਂ ਸ਼ਾਇਦ 1.5 GB ਮਿਲਦਾ ਸੀ ਮਹੀਨੇ ਵਾਸਤੇ, ਅਤੇ 179 ਵਾਲਾ ਕਰਾਉਂਦੇ 2 GB ਮਿਲਦਾ ਸੀਗਾ। ਉਹ ਆਪਾਂ ਇਹਦੇ ਚੱਲਦਾ ਤਾਂ ਹੈ ਨਹੀਂ ਸੀ ਡਾਟਾ, ਵੇਸਟ ਜਾਂਦਾ ਸੀ ਆਪਣਾ। ਪਰ ਹੁਣ ਉਹ ਕੰਪਨੀ ਨੇ ਕਾਨੂੰਨ ਬਣਾ ਦਿੱਤਾ ਕਿ ਜਿਹੜਾ ਕਿ ਆਪਾਂ ਇਕੱਲੀ ਵੈਲਿਡਿਟੀ ਵੀ ਲੈ ਸਕਦੇ ਹਾਂ, ਇਕੱਲੀ ਵੈਲਿਡਿਟੀ ਵੀ ਲੈ ਸਕਦੇ ਹਾਂ ਤੇ ਜੇ ਲੈਣੀ ਹੋਵੇ ਅਤੇ ਉਹਦੇ ਉੱਪਰ ਆਪਾਂ ਫੋਨ ਸੁਣ ਸਕਦੇ ਹਾਂ, ਮੈਸੇਜ ਆਉਣਗੇ ਬੈਂਕ ਵਗੈਰਾ ਦੇ ਹੋਰ, ਹੈ ਨਾ, ਜੋ ਵੀ ਆਪਣੀ ਐਕਟੀਵਿਟੀ ਹੁੰਦੀ ਆ, ਜਿੱਥੇ ਜਿੱਥੇ ਆਪਣਾ ਨੰਬਰ ਲਿੰਕ ਹੈ ਉਹ ਆਉਣਗੇ। ਅਤੇ ਇਸੇ ਤਰ੍ਹਾਂ ਹੀ ਹੁਣ ਇਹ ਕੰਪਨੀ ਨੇ ਕਾਨੂੰਨ ਬਣਾ ਦਿੱਤਾ, ਜਿਵੇਂ ਪਹਿਲਾਂ ਸੀਗਾ ਵੀ ਭਾਈ ਤੁਸੀਂ ਜੇ ਤਾਂ ਇਕੱਲਾ ਸੁਣਨਾ ਇਕੱਲਾ ਤਾਂ ਸੁਣ ਸਕਦੇ ਹੋਗੇ ਅਤੇ ਵੈਲਿਡਿਟੀ ਤੁਹਾਨੂੰ ਮਿਲੂਗੀ ਇਨਕਮਿੰਗ ਕਾਲ ਦੀ, ਜੇ ਤੁਸੀਂ ਵਰਤਣਾ ਤਾਂ ਅੱਗੇ ਵਰਤ ਸਕਦੇ ਹੋਗੇ, ਉਹਦੇ ਵਿੱਚ ਪੈਸੇ ਪਵਾਓ ਅਤੇ ਗੱਲਬਾਤ ਕਰੋ। ਜੇ ਨਹੀਂ ਕਰਨਾ ਚਾਹੁੰਦੇ ਤੁਸੀਂ ਤਾਂ ਇਕੱਲੀ ਤੁਹਾਨੂੰ ਇਨਕਮਿੰਗ ਕਾਲ 'ਤੇ ਸੁਵਿਧਾ ਹੋਊਗੀ ਅਤੇ ਮੈਸੇਜ ਆਊਗਾ। ਅਤੇ ਇਹ ਵੈਲਿਡਿਟੀ ਦੇ ਮਤਲਬ ਬਣਾ ਦਿੱਤਾ, ਕਾਨੂੰਨ ਬਣਾ ਦਿੱਤਾ ਆਪਣੇ ਟਰਾਈ ਨੇ, ਅਤੇ ਸਾਰੀਆਂ ਕੰਪਨੀਆਂ ਨੂੰ ਹਦਾਇਤਾਂ ਦੇ ਦਿੱਤੀਆਂ ਵੀ ਹੁਣ ਤੱਕ ਤੁਸੀਂ ਜਿੰਨਾ ਵਾਹਵਾ ਲੁੱਟ ਲਿਆ, ਤਕਰੀਬਨ 7 ਕਰੋੜ ਦੇ ਉੱਪਰ ਲਗਭਗ ਹੈਗਾ 65, ਜਿੰਨਾ ਛੋਟਾ ਫੋਨ ਚੱਲਦੇ ਜਿੰਨੀ ਲੁੱਟ ਹੋਈ ਹੈਗੀ ਉਹਦੇ GB, ਕਿਉਂਕਿ ਨੈਟਵਰਕ ਤਾਂ ਇਹ 'ਚ ਕੋਈ ਫਾਇਦਾ ਹੀ ਨਹੀਂ ਸੀਗਾ, ਡਾਟੇ ਦਾ ਤਾਂ ਚੱਲਦੀ ਨਹੀਂ ਸੀ ਡਾਟਾ। ਇਸ ਕਰਕੇ ਇਹਨਾਂ ਨੇ ਕਾਨੂੰਨ ਬਣਾਇਆ ਹੈਗਾ ਵੀ ਭਾਈ ਤੁਸੀਂ ਪਹਿਲਾਂ ਬਹੁਤ ਲੁੱਟ ਚੁੱਕੇ ਹੋ, ਹੁਣ ਇਹਨਾਂ ਗਾਹਕਾਂ ਨੂੰ ਜਿਹੜੀ ਇਹਨਾਂ ਦੀ ਸਹੂਲਤ ਆ ਦੁਬਾਰਾ ਮੁਹੱਈਆ ਕਰਾਈ ਜਾਵੇ। ਟਰਾਈ ਨੇ ਕਾਨੂੰਨ ਬਣਾਇਆ ਇਹ, ਕਿਉਂਕਿ ਪਹਿਲਾਂ ਮਨਮਰਜ਼ੀ ਕਰਦੀਆਂ ਸੀ ਕੰਪਨੀਆਂ ਆਪਣੀ ਅਤੇ ਚੱਲੀ ਮਨਮਰਜ਼ੀ ਇਹ ਇਕੱਲੀ ਜੀਓ 'ਤੇ ਹੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਜਦੋਂ ਕਿ ਨੋਟਬੰਦੀ ਦੇ ਵਿੱਚ ਇਹਨਾਂ ਨੇ ਆਪਣਾ ਜੀਓ ਦਾ ਸਿਮ ਫ੍ਰੀ ਕੀਤਾ ਸੀ 6 ਮਹੀਨਿਆਂ ਲਈ। ਫਿਰ ਉਸ ਤੋਂ ਬਾਅਦ ਦੇ ਵਿੱਚ 150 ਰੁਪਏ ਮੈਂਬਰਸ਼ਿਪ ਲੈਣ ਲੱਗ ਗਏ ਸੀ ਵੀ ਹਾਂ, ਆਪਾਂ ਦੁਬਾਰਾ ਇਹਨੂੰ ਚਲਾਉਣਾ ਹੈਗਾ, ਅਤੇ ਫਿਰ ਰੀਚਾਰਜ ਵੱਧਦੇ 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 ਜਾਈ ਗਏ ਅਤੇ ਫਿਰ ਦੂਜੀਆਂ ਕੰਪਨੀਆਂ ਨੂੰ ਉਵੇਂ ਕਰਨਾ ਪਿਆ। ਅਤੇ ਹੁਣ ਜਿਹੜਾ ਟਰਾਈ ਨੇ ਸਾਰਿਆਂ ਲਈ ਇੱਕ ਕਾਨੂੰਨ ਬਣਾਇਆ ਹੈਗਾ ਵੀ ਭਾਈ ਇਹ ਲੁੱਟ ਨਾ ਹੋ ਸਕੇ ਗਾਹਕਾਂ ਦੀ। ਅਤੇ ਇਸੇ ਤਰ੍ਹਾਂ ਹੀ ਤੁਹਾਨੂੰ ਜਾਣਕਾਰੀ ਅੱਗੇ ਹੋਰ ਵੀ ਦਿੰਦੇ ਰਹਾਂਗੇ। ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹੋਰਾਂ ਤੱਕ ਪਹੁੰਚਾ ਦਿਓ। ਜਿਹੜੇ ਭਰਾ ਨੰਬਰ ਬਦਲਣ ਦੀ ਸੋਚ ਰਹੇ ਨੇ ਵੀ ਹਾਂ ਯਾਰ, ਮੈਂ ਤਾਂ ਨੰਬਰ ਬਦਲਣਾ, ਮੈਂ ਤਾਂ ਬੈਂਕ ਦੇ ਵਿੱਚ ਕਰਕੇ ਰੀਚਾਰਜ ਕਰਾਉਣਾ ਪੈਂਦਾ, ਉਹਨਾਂ ਨੂੰ ਬੇਨਤੀ ਵੀ ਨਾ ਨੰਬਰ ਬਦਲਿਓ। ਇਹੀ ਨੰਬਰ ਤੁਹਾਨੂੰ ਪਹਿਲਾਂ ਦੀ ਸਹੂਲਤਾਂ ਜਿਹੜੀਆਂ ਮਿਲਣਗੀਆਂ। ਜੇ ਤੁਸੀਂ ਗੱਲ ਕਰਨਾ ਚਾਹੁੰਦੇ ਹੋ ਤਾਂ ਪੈਸੇ ਪਵਾ ਸਕਦੇ, ਨਹੀਂ ਕਰਨਾ ਚਾਹੁੰਦੇ ਤਾਂ ਤੁਹਾਡੀ ਮਰਜ਼ੀ ਹੈ, ਨਹੀਂ ਕਰ ਸਕਦੇ ਤੁਸੀਂ। ਜੇ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ।